ਨਹੀਂ ਕਰ ਰਹੀਆਂ, ਇਸ ਬਾਰੇ ਤੁਸੀਂ ਮੀਡੀਆ ਰਾਹੀਂ ਜਿਹੜੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਹਿਯੋਗ ਕਰ ਰਹੇ ਹਾਂ, ਬਹਿ ਕੇ ਗੱਲਬਾਤ ਕਰ ਲਓ।
ਨਹੀਂ, ਪੁਲਿਸ ਵੱਲੋਂ ਇਹ ਕਿਹਾ ਗਿਆ ਸਾਫ਼ ਕਿ ਸਹਿਯੋਗ ਨਹੀਂ ਕੀਤਾ ਗਿਆ, ਸਾਡਾ ਪੁਲਿਸ ਮੁਲਾਜ਼ਮ ਇੱਕ ਸ਼ਹੀਦ ਕਰ ਦਿੱਤਾ ਨਿਹੰਗ ਸਿੰਘਾਂ ਵੱਲੋਂ।
ਜੋ ਤੇ ਜਦੋਂ ਸਾਡੇ ਤੇ ਚੜ੍ਹ ਕੇ ਆਉਣਗੇ, ਹੱਥ ਜੋੜਾਂਗੇ ਉਹਨਾਂ ਨੂੰ।
ਕਿੰਨੇ ਵਜੇ ਆਏ ਜੀ?
ਸਵੇਰੇ ਚਾਰ ਵਜੇ ਹਮਲਾ ਬੋਲਿਆ ਸਾਡੇ ਤੇ, ਇੱਥੇ ਸਿੰਘ ਇਸ਼ਨਾਨ ਕਰ ਰਹੇ ਹਾਂ, ਬਾਣੀ ਪੜ੍ਹ ਰਿਹਾ ਸੀ।
ਕੀ ਨਹੀਂ, ਦਰਬਾਰ ਸਾਹਿਬ ਦੇ?
ਉਹ ਗੁਰਦੁਆਰੇ ਦੇ ਵਿੱਚ ਜਿਹੜੀ ਗੋਲੀਬਾਰੀ ਕੀਤੀ ਗਈ ਜੀ, ਔਰ ਤੁਹਾਡੇ ਵੱਲੋਂ ਵੀ ਜਿਹੜੇ ਹਥਿਆਰ ਹੈਗੇ ਨੇ ਤੁਹਾਡੇ ਕੋਲ,
ਇੱਥੇ ਹੀ ਚੱਲੀ ਗਏ ਅੰਦਰ ਹੀ। ਉੱਥੇ ਹੋਰ ਅਸੀਂ ਖਾਲੀ ਬੈਠੇ ਹਾਂ।
ਠੀਕ ਹੈ। ਲਾਇਸੈਂਸੀ ਹਥਿਆਰ ਜਾਂ ਨਜਾਇਜ਼?
ਲਾਇਸੈਂਸੀ ਹਥਿਆਰ ਨੇ
ਲਾਇਸੈਂਸੀ ਹਥਿਆਰ ਨੇ ਜਿਹੜੇ ਆਪਣੀ ਸੁਰੱਖਿਆ ਲਈ ਤੁਹਾਨੂੰ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਨੇ।
ਆ, ਉਹ ਨੇ ਸਾਡੇ ਕੋਲ।
ਸਾਡੇ ਕੋਲ। ਤੇ ਜੇਕਰ ਤੁਹਾਡੇ ਨਾਲ ਪਿਆਰ ਨਾਲ ਗੱਲਬਾਤ ਕਰਦੇ, ਕੀ ਤੁਸੀਂ ਅੱਗੋਂ ਜਵਾਬ ਤਾਂ ਨਹੀਂ ਦੋਗੇ ਗੋਲੀ ਦਾ?
ਨਾ ਲੋੜ ਕੀ, ਹੁਣ ਵੀ ਅਫਸਰ ਵੱਡਾ ਆ ਰਿਹਾ ਡੀਜੀਪੀ ਕੋਲ, ਗੁਰਿੰਦਰ ਸਿੰਘ ਢਿੱਲੋਂ, ਬਹਿ ਕੇ ਗੱਲਬਾਤ ਕਰਾਂਗਾ ਉਹਦੇ ਨਾਲ ਹੁਣ।
ਬੈਠ ਕੇ ਕੋਈ ਕਿਸੇ ਤਰ੍ਹਾਂ ਦਾ ਇਹ ਤਾਂ ਨਹੀਂ, ਕੋਈ ਤੁਹਾਡੇ ਵੱਲੋਂ ਗੋਲੀ ਤਾਂ ਨਹੀਂ ਚਲਾਈ ਜਾਊਗੀ ਜਾਂ ਪੁਲਿਸ ਵੱਲੋਂ?
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਐਸੀ ਗੱਲ ਕੀ ਲੋੜ ਹੈ?
ਠੀਕ ਹੈ। ਜੋ ਸ- ਜੋ ਪੁਲਿਸ ਮੁਲਾਜ਼ਮ ਦੀ
ਉਹ ਸਿਆਣਾ ਅਫਸਰ ਆ ਰਿਹਾ।
ਜਿਵੇਂ ਕਿ ਤੁਸੀਂ ਕਿਹਾ ਕਿ ਉਹ ਸਿਆਣੇ ਅਫਸਰ ਆ ਰਹੇ ਨੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਇੱਥੇ ਦੇ ਕਪੂਰਥਲਾ ਦੇ ਲੋਕਲ ਪ੍ਰਸ਼ਾਸਨ ਵੱਲੋਂ
ਮੌਤ ਹੋ ਗਈ।
ਉਹ ਉਹਨਾਂ ਪੈ ਉਹਨਾਂ ਪੈਸੇ ਖਾ ਕੇ ਤੇ ਪੈਸੇ ਦੇ ਲਾਲਚ 'ਚ ਸਾਰਾ ਕੰਮ ਖਰਾਬ ਕੀਤਾ ਵੀ ਇਹਨਾਂ ਨੂੰ ਦਬਾ ਦਿਆਂਗੇ।
ਅਣਗਹਿਲੀ ਕੀਤੀ ਗਈ ਹੈ ਸਾਰੇ ਮਾਮਲੇ ਨੂੰ ਲੈ ਕੇ?
ਸਿੰਘ ਦਬਦੇ ਨੇ ਇਸ ਤਰ੍ਹਾਂ।
ਕੋਈ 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 ਕਿਸੇ ਖਾਸ ਅਫਸਰ ਦਾ ਜਿਹੜਾ ਨਾਮ ਲੈਣਾ ਚਾਹੋਗੇ ਵੀ ਹਾਂ ਵੀ ਕਿਹਨੇ ਜਿਹੜੀ ਕਿਹਦੀ ਵੱਲੋਂ ਸਾਰਾ ਕੁਝ ਇਹੋ ਜਿਹਾ ਕੀਤਾ?
ਆ ਹੁੰਦਲ ਹੁੰਦਲ ਐਸਪੀ ਜ਼ਿਆਦਾ ਉਹ ਹੀ ਹੁੰਦਾ ਰਿਹਾ, ਉਹ ਹੀ ਗੜ- ਉਹਨੇ ਗੜਬੜ ਕਰਾਈ ਸਾਰੀ।
ਹਾਂ।
ਉਹਦਾ ਨਾਮ ਪਤਾ ਨੀ ਕੀ ਹੈ, ਹੁੰਦਲ ਦਾ, ਤੇਜਵੀਰ ਸਿੰਘ ਹੁੰਦਲ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨ ਵੱਲੋਂ ਆਰੋਪ ਲਾਏ ਜਾ ਰਹੇ ਕਿ ਨਿਹੰਗ ਸਿੰਘ ਜਿਹੜੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਅਸੀਂ ਪਿਆਰ ਨਾਲ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਗੁਰਦੁਆਰੇ ਤੇ ਧਾਰਮਿਕ ਮੁੱਦਾ ਨਹੀਂ ਬਣਾਉਣਾ ਚਾਹੁੰਦੇ।
ਅਤੇ ਅਸੀਂ ਕਰਨ ਨੂੰ ਤਿਆਰ ਹਾਂ, ਗੱਲ ਕਰਨਗੇ ਤੇ।
ਤੁਸੀਂ ਗੱਲ ਕਰ ਲਈ ਤਿਆਰ ਹੋ?
ਨਹੀਂ ਕਰ ਰਹੀਆਂ, ਇਸ ਬਾਰੇ ਤੁਸੀਂ ਮੀਡੀਆ ਰਾਹੀਂ ਜਿਹੜੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਹਿਯੋਗ ਕਰ ਰਹੇ ਹਾਂ, ਬਹਿ ਕੇ ਗੱਲਬਾਤ ਕਰ ਲਓ।
ਨਹੀਂ, ਪੁਲਿਸ ਵੱਲੋਂ ਇਹ ਕਿਹਾ ਗਿਆ ਸਾਫ਼ ਕਿ ਸਹਿਯੋਗ ਨਹੀਂ ਕੀਤਾ ਗਿਆ, ਸਾਡਾ ਪੁਲਿਸ ਮੁਲਾਜ਼ਮ ਇੱਕ ਸ਼ਹੀਦ ਕਰ ਦਿੱਤਾ ਨਿਹੰਗ ਸਿੰਘਾਂ ਵੱਲੋਂ।
ਜੋ ਤੇ ਜਦੋਂ ਸਾਡੇ ਤੇ ਚੜ੍ਹ ਕੇ ਆਉਣਗੇ, ਹੱਥ ਜੋੜਾਂਗੇ ਉਹਨਾਂ ਨੂੰ।
ਕਿੰਨੇ ਵਜੇ ਆਏ ਜੀ?
ਸਵੇਰੇ ਚਾਰ ਵਜੇ ਹਮਲਾ ਬੋਲਿਆ ਸਾਡੇ ਤੇ, ਇੱਥੇ ਸਿੰਘ ਇਸ਼ਨਾਨ ਕਰ ਰਹੇ ਹਾਂ, ਬਾਣੀ ਪੜ੍ਹ ਰਿਹਾ ਸੀ।
ਕੀ ਨਹੀਂ, ਦਰਬਾਰ ਸਾਹਿਬ ਦੇ?
ਉਹ ਗੁਰਦੁਆਰੇ ਦੇ ਵਿੱਚ ਜਿਹੜੀ ਗੋਲੀਬਾਰੀ ਕੀਤੀ ਗਈ ਜੀ, ਔਰ ਤੁਹਾਡੇ ਵੱਲੋਂ ਵੀ ਜਿਹੜੇ ਹਥਿਆਰ ਹੈਗੇ ਨੇ ਤੁਹਾਡੇ ਕੋਲ,
ਇੱਥੇ ਹੀ ਚੱਲੀ ਗਏ ਅੰਦਰ ਹੀ। ਉੱਥੇ ਹੋਰ ਅਸੀਂ ਖਾਲੀ ਬੈਠੇ ਹਾਂ।
ਠੀਕ ਹੈ। ਲਾਇਸੈਂਸੀ ਹਥਿਆਰ ਜਾਂ ਨਜਾਇਜ਼?
ਲਾਇਸੈਂਸੀ ਹਥਿਆਰ ਨੇ
ਲਾਇਸੈਂਸੀ ਹਥਿਆਰ ਨੇ ਜਿਹੜੇ ਆਪਣੀ ਸੁਰੱਖਿਆ ਲਈ ਤੁਹਾਨੂੰ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਨੇ।
ਆ, ਉਹ ਨੇ ਸਾਡੇ ਕੋਲ।
ਸਾਡੇ ਕੋਲ। ਤੇ ਜੇਕਰ ਤੁਹਾਡੇ ਨਾਲ ਪਿਆਰ ਨਾਲ ਗੱਲਬਾਤ ਕਰਦੇ, ਕੀ ਤੁਸੀਂ ਅੱਗੋਂ ਜਵਾਬ ਤਾਂ ਨਹੀਂ ਦੋਗੇ ਗੋਲੀ ਦਾ?
ਨਾ ਲੋੜ ਕੀ, ਹੁਣ ਵੀ ਅਫਸਰ ਵੱਡਾ ਆ ਰਿਹਾ ਡੀਜੀਪੀ ਕੋਲ, ਗੁਰਿੰਦਰ ਸਿੰਘ ਢਿੱਲੋਂ, ਬਹਿ ਕੇ ਗੱਲਬਾਤ ਕਰਾਂਗਾ ਉਹਦੇ ਨਾਲ ਹੁਣ।
ਬੈਠ ਕੇ ਕੋਈ ਕਿਸੇ ਤਰ੍ਹਾਂ ਦਾ ਇਹ ਤਾਂ ਨਹੀਂ, ਕੋਈ ਤੁਹਾਡੇ ਵੱਲੋਂ ਗੋਲੀ ਤਾਂ ਨਹੀਂ ਚਲਾਈ ਜਾਊਗੀ ਜਾਂ ਪੁਲਿਸ ਵੱਲੋਂ?
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਐਸੀ ਗੱਲ ਕੀ ਲੋੜ ਹੈ?
ਠੀਕ ਹੈ। ਜੋ ਸ- ਜੋ ਪੁਲਿਸ ਮੁਲਾਜ਼ਮ ਦੀ
ਉਹ ਸਿਆਣਾ ਅਫਸਰ ਆ ਰਿਹਾ।
ਜਿਵੇਂ ਕਿ ਤੁਸੀਂ ਕਿਹਾ ਕਿ ਉਹ ਸਿਆਣੇ ਅਫਸਰ ਆ ਰਹੇ ਨੇ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਇੱਥੇ ਦੇ ਕਪੂਰਥਲਾ ਦੇ ਲੋਕਲ ਪ੍ਰਸ਼ਾਸਨ ਵੱਲੋਂ
ਮੌਤ ਹੋ ਗਈ।
ਉਹ ਉਹਨਾਂ ਪੈ ਉਹਨਾਂ ਪੈਸੇ ਖਾ ਕੇ ਤੇ ਪੈਸੇ ਦੇ ਲਾਲਚ 'ਚ ਸਾਰਾ ਕੰਮ ਖਰਾਬ ਕੀਤਾ ਵੀ ਇਹਨਾਂ ਨੂੰ ਦਬਾ ਦਿਆਂਗੇ।
ਅਣਗਹਿਲੀ ਕੀਤੀ ਗਈ ਹੈ ਸਾਰੇ ਮਾਮਲੇ ਨੂੰ ਲੈ ਕੇ?
ਸਿੰਘ ਦਬਦੇ ਨੇ ਇਸ ਤਰ੍ਹਾਂ।
ਕੋਈ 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 ਕਿਸੇ ਖਾਸ ਅਫਸਰ ਦਾ ਜਿਹੜਾ ਨਾਮ ਲੈਣਾ ਚਾਹੋਗੇ ਵੀ ਹਾਂ ਵੀ ਕਿਹਨੇ ਜਿਹੜੀ ਕਿਹਦੀ ਵੱਲੋਂ ਸਾਰਾ ਕੁਝ ਇਹੋ ਜਿਹਾ ਕੀਤਾ?
ਆ ਹੁੰਦਲ ਹੁੰਦਲ ਐਸਪੀ ਜ਼ਿਆਦਾ ਉਹ ਹੀ ਹੁੰਦਾ ਰਿਹਾ, ਉਹ ਹੀ ਗੜ- ਉਹਨੇ ਗੜਬੜ ਕਰਾਈ ਸਾਰੀ।
ਹਾਂ।
ਉਹਦਾ ਨਾਮ ਪਤਾ ਨੀ ਕੀ ਹੈ, ਹੁੰਦਲ ਦਾ, ਤੇਜਵੀਰ ਸਿੰਘ ਹੁੰਦਲ।
ਨਹੀਂ, ਹੁਣ ਤੁਸੀਂ ਪ੍ਰਸ਼ਾਸਨ ਵੱਲੋਂ ਆਰੋਪ ਲਾਏ ਜਾ ਰਹੇ ਕਿ ਨਿਹੰਗ ਸਿੰਘ ਜਿਹੜੀ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਅਸੀਂ ਪਿਆਰ ਨਾਲ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਗੁਰਦੁਆਰੇ ਤੇ ਧਾਰਮਿਕ ਮੁੱਦਾ ਨਹੀਂ ਬਣਾਉਣਾ ਚਾਹੁੰਦੇ।
ਅਤੇ ਅਸੀਂ ਕਰਨ ਨੂੰ ਤਿਆਰ ਹਾਂ, ਗੱਲ ਕਰਨਗੇ ਤੇ।
ਤੁਸੀਂ ਗੱਲ ਕਰ ਲਈ ਤਿਆਰ ਹੋ?